ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਗੱਲਬਾਤ ਕਰ ਲਾਂਗੇ ਕੀ ਇਹ ਸਾਰਾ ਮਾਮਲਾ, ਕਿਉਂਕਿ ਸਾਰੇ ਮਾਮਲੇ ਦੇ ਵਿੱਚ ਜਿਹੜਾ ਹੈ ਜਿਹੜੀ ਟਰੱਕ ਟਰੈਂਡਾ ਯੂਨੀਅਨ ਸੀਗੀ, ਉਹਨਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਸੀ ਕਿ ਇੱਕ ਪਟੀਸ਼ਨ ਪਾਈ ਗਈ ਸੀਗੀ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਲਗਾਤਾਰ ਪਹਿਲਾਂ 4 ਦਿਨ, ਫਿਰ 2 ਦਿਨ, ਫਿਰ 2 ਦਿਨ ਦਾ ਰਿਮਾਂਡ ਮਿਲਿਆ ਸੀ ਤੇ ਅੱਜ ਫਿਰ ਪੇਸ਼ ਕੀਤਾ ਗਿਆ। ਰਿਮਾਂਡ ਖਤਮ ਹੋਣ ਤੋਂ ਬਾਅਦ ਦੇਖ ਲੈਂਦੇ ਆ, ਸਾਡੇ ਨਾਲ ਬਲਵਿੰਦਰ ਸਿੰਘ ਸੇਖੋਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਜੋ ਸਾਹਮਣੇ ਆ ਰਿਹਾ ਕਿ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ 14 ਦਿਨ ਲਈ। 14 ਦਿਨ ਦਾ ਜਿਹੜੀ ਹੈ ਨਿਆਇਕ ਹਿਰਾਸਤ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਘਪਲੇ ਦੇ ਇਲਜ਼ਾਮਾਂ ਦੇ ਵਿੱਚ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆਈ ਸੀ ਕਿ ਅੰਦਰ ਈਡੀ ਦੀ ਟੀਮਾਂ ਆ ਚੁੱਕੀਆਂ ਨੇ, ਈਡੀ ਦੀ ਟੀਮ ਪ੍ਰੋਡਕਸ਼ਨ ਵਾਰੰਟ ਤੇ ਭਾਰਤ ਭੂਸ਼ਣ ਆਸ਼ੂ ਨੂੰ ਲਿਜਾ ਸਕਦੀ ਹੈ। ਪਰ ਜੋ ਸਾਹਮਣੇ ਆਇਆ ਕਿ ਜਿਹੜੇ ਭਾਰਤ ਭੂਸ਼ਣ ਆਸ਼ੂ ਹੈ, ਉਹਨਾਂ ਨੂੰ 14 ਦਿਨ ਲਈ ਨਿਆਇਕ ਹਿਰਾਸਤ ਤੇ ਕੋਰਟ 'ਚ ਭੇਜ ਦਿੱਤਾ ਹੈ, ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਪਰ ਨਾ ਵਿਜੀਲੈਂਸ ਨੂੰ ਕੋਈ ਰਿਮਾਂਡ ਮਿਲਿਆ, ਨਾ ਈਡੀ ਦਾ ਜਿਸ ਤਰੀਕੇ ਨਾਲ ਜ਼ਿਕਰ ਹੋ ਰਿਹਾ ਸੀਗਾ ਕਿ ਈਡੀ ਪ੍ਰੋਟੈਕਸ਼ਨ ਵਾਰੰਟ ਤੇ ਲਿਜਾ ਸਕਦੀ ਹੈ, ਪਰ ਉਹਨਾਂ ਨੂੰ ਵੀ ਨਹੀਂ ਕੁਝ ਮਿਲਿਆ। ਤੇ ਹੁਣ ਬਲਵਿੰਦਰ ਸਿੰਘ ਸੇਖੋਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹੁੰਦੇ ਨੇ ਉਹ?
ਥੋੜਾ ਹੋਰ ਨੇੜੇ ਮੌਕਾ ਮਿਲਿਆ। ਅੱਜ ਉਹਨੂੰ ਦੱਸਿਆ ਗਿਆ, ਉਹਨੂੰ ਕੁਝ ਪਹੁੰਚ ਗਈਆਂ ਹੋਣਗੀਆਂ ਸਾਡੀਆਂ ਆਵਾਜ਼ਾਂ, ਜਦੋਂ ਉਹਨੂੰ ਕਿਹਾ ਸੀ ਇਹ ਬੇਸ਼ਰਮਾ, ਠੀਕ ਹੈ, ਉਹ ਭ੍ਰਿਸ਼ਟ ਆਦਮੀ ਆ, ਦੱਸ ਮੇਰੇ ਕੋਲ ਹੁਣ ਲਫ਼ਜ਼ ਨਹੀਂ ਕਿ ਮੈਂ ਇਸ ਤਰ੍ਹਾਂ ਉਹ ਕਹਿ ਸਕਾਂ ਜਿਹੜੇ ਰੌਂ ਦੇ ਵਿੱਚ ਆ ਜਾਂਦੇ ਆਪਣੇ। ਹੁਣ ਮੈਂ ਹੋਰ ਤਰੀਕੇ ਨਾਲ ਗੱਲ ਕਰ ਰਿਹਾ, ਪਰ ਸਭ ਕੁਝ ਚੀਜ਼ਾਂ ਅੱਜ ਉਹਨੂੰ ਉਹਦੇ ਕੰਨਾਂ 'ਚ ਪੈ ਗਈਆਂ, ਕੋਲੇ ਖੜ ਕੇ ਸੁਣਾਈਆਂ। ਤਾਂ ਉਹ ਵਕਤ ਜਿਹੜਾ ਹੈਗਾ ਬਦਲਿਆ। ਗਲਤ ਆਦਮੀ ਜਿਹੜੇ ਹੈਗੇ ਆਪਣੇ ਟਿਕਾਣੇ ਤੇ ਬੈਠੇ, ਚਾਹੁੰਦੇ ਇਹ ਸੀ ਕਿ ਸਾਡੇ ਵਰਗੇ ਲੋਕ ਇਸ ਤਰ੍ਹਾਂ ਹੋਵੇ, ਤੇ ਹੋਇਆ ਉਲਟਾ ਕਿ ਇਹਨਾਂ ਨੂੰ ਆਪ ਉਹ ਆਪਣੀਆਂ ਕੀਤੀਆਂ ਹੋਈਆਂ ਭੁਗਤਣੀਆਂ ਪੈ ਰਹੀਆਂ। ਤਾਂ ਸੋ ਕੁਦਰਤ ਦਾ ਇਨਸਾਫ ਵੇਖਣ ਨੂੰ ਮਿਲਿਆ। ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਠੀਕ ਚੱਲ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਅਜੇ ਇਹ ਕੰਮ ਸ਼ੁਰੂ ਹੋਇਆ, ਇਹ ਕੋਈ ਖਤਮ ਨਹੀਂ ਹੋਇਆ। ਅੱਜ ਇਹਦਾ ਜੁਡੀਸ਼ੀਅਲ ਰਿਮਾਂਡ ਹੋਇਆ, ਅੱਜ ਉਹ ਕੋਈ ਘਰੇ ਨਹੀਂ ਚਲਾ ਗਿਆ, ਅੱਜ ਉਹ ਜੇਲ੍ਹ ਗਿਆ। ਅਗਲਾ ਪ੍ਰੋਸੈਸ ਹੈਗਾ, ਇਹਦੇ ਵਿੱਚ ਇਹਦੇ ਖਿਲਾਫ ਹੋਰ ਕੋਈ ਕਾਰਵਾਈ ਆਊਗੀ ਤਾਂ ਉਹਦੇ ਤੇ ਦੁਬਾਰਾ ਇਹਨੂੰ ਲਿਆਂਦਾ ਜਾਊਗਾ, ਫਿਰ ਰਿਮਾਂਡ ਲਿਆ ਜਾ ਸਕਦਾ। ਤਾਂ ਸੋ ਇਹ ਆਉਣ ਵਾਲਾ ਸਮਾਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਦੋ ਫਾਈਲਾਂ ਕਹੀਆਂ ਜਾ ਰਹੀਆਂ ਨੇ ਵੀ ਫਾਈਲਾਂ ਵੀ ਖੁਰਦ-ਬੁਰਦ ਕੀਤੀਆਂ ਗਈਆਂ ਨੇ।
ਉਹ ਜਿੰਨੀ ਜਾਣਕਾਰੀ ਤੁਹਾਡੇ ਕੋਲੇ, ਉਨੀ ਮੇਰੇ ਕੋਲੇ ਇਸ ਮਾਮਲੇ 'ਚ। ਹਾਂਜੀ।
ਤੁਹਾਡੇ ਵੱਲੋਂ ਜਿਹੜੇ ਸਬੂਤ ਦਿੱਤੇ ਗਏ ਸੀਗੇ, ਉਹਨਾਂ ਦਾ ਕੀ ਬਣਿਆ?
ਉਹ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ, ਅੱਜ ਥੋੜਾ ਕੁਝ ਬਣ ਜਾਣਾ ਹੈ। ਉਹ ਤਾਂ ਬੜੀ ਲੰਬੀ ਲੜਾਈ ਹੈ, ਉਹ ਸਬੂਤ ਮੈਂ ਦੇ ਦੇ ਹੈ। ਅੱਗੇ ਉਹ ਤੇ ਪਹਿਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਫਿਰ ਉਹ ਤੋਂ ਬਾਅਦ ਚਲਾਨ ਹੋਣਾ ਹੈ, ਫਿਰ ਕੋਰਟਾਂ ਦਾ ਪਾਰਟ ਹੈਗਾ, ਤਾਂ ਫਿਰ ਕੋਰਟਾਂ ਤੋਂ ਵੀ ਥੱਲੇ ਕੋਰਟ ਤੇ ਵੱਡੀ ਕੋਰਟ, ਲੰਬਾ ਪ੍ਰੋਸੈਸ ਹੈ, ਪਰ ਉਹ ਇਨ ਪ੍ਰੋਸੈਸ ਹੋ ਚੁੱਕਿਆ ਹੈ। ਉਹਦੇ ਵਿੱਚ ਹੁਣ ਕੱਲ ਨੂੰ ਇਹ ਨਹੀਂ ਹੈਗਾ ਕਿ ਇਹ ਕਹਿ ਸਕਣਗੇ ਕਿ ਅਸੀਂ ਬੇਗੁਨਾਹ ਹੈ। ਜਦੋਂ ਉਹਨਾਂ ਕੋਲ ਕਤਲ ਦੇ ਤੇ ਬੰਬ ਧਮਾਕਿਆਂ ਦੇ ਕੇਸ ਟ੍ਰਾਇਲ ਕਰਨਗੇ ਤੇ ਉਦੋਂ ਮਤਲਬ ਦੁਨੀਆ ਨੂੰ ਵੀ ਪਤਾ ਲੱਗ ਜਾਊਗਾ ਕਿ ਇਹਨਾਂ ਦਾ ਅਸਲੀ ਚਿਹਰਾ ਤੇ ਅਸਲੀ ਰੂਪ ਕੀ ਸੀਗਾ। ਹੁਣ ਤੱਕ ਅਸੀਂ ਰੌਲਾ ਪਾਉਂਦੇ ਰਹੇ ਹਾਂ, ਆਵਾਜ਼ ਤੱਕ ਘੱਟ ਨਹੀਂ ਜਾਂਦੀ ਸੀ ਲੋਕਾਂ ਤੱਕ। ਹੁਣ ਤੁਸੀਂ ਮੀਡੀਆ ਵਾਲੇ ਵੀ ਦੇਖ ਰਹੇ ਹੋ, ਹਰ ਕੋਈ ਵੇਖ ਰਿਹਾ, ਕਿਉਂਕਿ ਇਹ ਜਿਹੇ ਜਦੋਂ ਵੱਡੇ ਮਗਰਮੱਛ ਥੱਲੇ ਆਉਂਦੇ ਆ, ਉਦੋਂ ਬਹੁਤ ਦੁਨੀਆ ਜਿਹੜੀ ਹੈ ਉਹਨਾਂ ਨੂੰ ਚਾਨਣ ਹੁੰਦਾ ਹੈ ਤੇ ਉਹ ਸਾਡੀ ਪਬਲਿਕ ਜਾਗ ਰਹੀ ਹੈ, ਸਾਡੇ ਆਮ ਜਿਹੜੇ ਲੋਕ ਹੈ ਜਾਗਰੂਕ ਹੋ ਰਹੇ ਆ। ਇਹ ਇਹਦਾ ਸਭ ਤੋਂ ਵੱਡਾ ਪੱਖ ਹੈ, ਕਿਉਂਕਿ ਇਹਨਾਂ ਤੋਂ ਡਰਦਿਆਂ ਹੋਇਆਂ ਇਹਨਾਂ ਨੇ ਇੱਕ ਦਹਿਸ਼ਤ ਬਣਾਈ ਹੋਈ ਸੀ, ਜਿਹੜੀ ਰਵਨੀਤ ਬਿੱਟੂ ਨੇ ਲਾਸਟ ਡਰਾਮਾ ਕਰਕੇ ਵਿਖਾਇਆ। ਲਾਸਟ ਇਹ ਤਾਂ ਕਹਿੰਦਾ ਕਿ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਬਾਅਦ ਕੋਈ ਸਿਆਸੀ ਗੁੰਡਾ ਇਹ ਹਿੰਮਤ ਕਰਨ ਦੀ ਕੋਸ਼ਿਸ਼ ਕਰੂਗਾ ਕਿ ਪੁਲਿਸ ਦੇ ਇਸ ਤਰੀਕੇ ਨਾਲ ਗਲ ਪਵੇ, ਕਿਉਂਕਿ ਇਹ ਪਰਚਾ ਦਰਜ ਕਰਵਾਏ ਤੋਂ ਬਿਨਾਂ ਅਸੀਂ ਬਿਲਕੁਲ ਪਿੱਛੇ ਨਹੀਂ ਹਟਣਾ। ਭੁੱਖ ਹੜਤਾਲ ਦਾ ਮੈਂ ਦੱਸ ਚੁੱਕਿਆ, ਬੈਠਾਂਗੇ ਕਿ ਆਮ ਹੜਤਾਲਾਂ ਧਰਨੇ ਕੁਝ ਨਹੀਂ ਕਹਿੰਦੀਆਂ, ਭੁੱਖ ਹੜਤਾਲ ਤੇ ਬੈਠਾਂਗੇ।
ਕਦੋਂ ਸ਼ੁਰੂ ਕਰ ਦਿੱਤੀ ਜਾਊ?
ਕੱਲ ਜਾਂ ਵੱਧ ਤੋਂ ਵੱਧ ਪਰਸੋਂ, ਕਿਉਂਕਿ ਸੀਪੀ ਨੂੰ ਮਿਲ ਕੇ ਆਏ ਹਾਂ। ਬਣਦਾ ਤਾਂ ਅੱਜ ਹੀ ਹੈ। ਮੈਂ ਉਹਨੂੰ ਕਿਹਾ ਸੀ ਜੋ ਤੂੰ ਕਰਨਾ ਉਹ ਕਰ ਦੇ, ਤੂੰ ਲਫ਼ਜ਼ ਨਹੀਂ ਬੋਲਿਆ। ਮੈਂ ਤੁਹਾਨੂੰ ਜਾਣਿਆ ਵੀ ਤੁਸੀਂ ਯੂਨੀਫਾਰਮ ਪਾ ਕੇ ਬੈਠੇ ਹੋ, ਤੁਹਾਡੀ ਲੜਾਈ ਮੈਂ ਲੜ ਰਿਹਾ, ਤੁਸੀਂ ਜਿਹੜੀ ਕਾਰਵਾਈ ਕਰਨੀ ਕਰ ਦਿਓ ਜੋ ਬਣਦੀ। ਉਹ ਗੋਂਗਲੂਆਂ ਤੋਂ ਮਿੱਟੀ ਝਾੜਨੀ ਸ਼ੁਰੂ ਕਰਤੀ, ਇਸਕਾ ਇਹ ਬਣਤਾ ਹੈ, ਇਸਕਾ ਉਹ ਬਣਤਾ ਹੈ। ਮੈਨੂੰ ਤਾਂ ਪਤਾ ਕੀ ਬਣਦਾ ਕੀ ਨਹੀਂ ਬਣਦਾ, ਤੇ ਮੈਨੂੰ ਪਤਾ ਵੀ ਇੱਕ ਵਾਰੀ ਕਾਰਵਾਈ ਭਾਵੇਂ ਛੋਟੀ ਵੀ ਹੋ ਜਾਊਗੀ ਤੇ ਇੱਕ ਰਸਤਾ ਖੁੱਲ ਜਾਊਗਾ, ਤੇ ਉਸ ਤੋਂ ਬਾਅਦ ਅਗਾਂਹ ਅਗਲੀ ਕਾਰਵਾਈ ਕਰ ਲਾਂਗੇ। ਜਿਹੜਾ ਬਣਦਾ ਹੋਊਗਾ ਤਾਂ ਸਾਹਮਣੇ ਪਿਆ ਐਵੀਡੈਂਸ ਇਨਵੈਸਟੀਗੇਸ਼ਨ ਦੇ ਵਿੱਚ ਆ ਜਾਊਗਾ। ਤਾਂ ਇੱਕ ਵਾਰੀ ਜਿਹੜਾ ਜਿਸ ਤਰ੍ਹਾਂ ਜਿਹੜੀਆਂ ਧਾਰਾਂ 'ਚ ਵੀ ਨਰਮ ਤੋਂ ਨਰਮ ਪਰਚਾ ਇਹ ਜਿਹੜਾ ਦੇਣਾ ਚਾਹੁੰਦੇ ਆ, ਦੇਣ ਸਹੀ ਉਹ, ਤੇ ਅਸੀਂ ਉਹ ਤੇ ਅਗਲੀ ਕਾਰਵਾਈ ਬਣਦੀ ਗਾਂਹ ਦੇਖ ਲਾਂਗੇ।
ਚੰਡੀਗੜ੍ਹ ਦੇ ਵਕੀਲ ਨੇ ਇੱਕ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੰਪਲੇਂਟ ਦਿੱਤੀ ਹੈ ਤੁਹਾਡੇ ਖਿਲਾਫ ਵੀ ਤੁਸੀਂ ਮਾਨਯੋਗ ਹਾਈ ਕੋਰਟ ਦੇ ਤੇ ਜੱਜਾਂ ਨੂੰ ਲੈ ਕੇ ਵੀ ਗਲਤ ਟਿੱਪਣੀਆਂ ਕੀਤੀਆਂ ਨੇ।
ਮੈਂ ਬਿਲਕੁਲ ਸੁਣਿਆ ਹੋਇਆ, ਮੈਨੂੰ ਬੜੀ ਖੁਸ਼ੀ ਹੈ। ਮੈਂ ਮਾਣਯੋਗ ਕਦੇ ਨਹੀਂ ਕਿਹਾ ਕੋਰਟਾਂ ਨੂੰ। ਤੁਸੀਂ ਲੋਕ ਕਹੋ, ਤੁਹਾਨੂੰ ਲੱਗਦੀਆਂ ਹੋਣਗੀਆਂ। ਇਹਨਾਂ ਕੋਰਟਾਂ ਨੇ ਕੋਈ ਇਨਸਾਫ ਨਹੀਂ ਦਿੱਤਾ। ਇਹ ਕੋਰਟਾਂ ਦੁਕਾਨਾਂ ਬਣੀਆਂ ਹੋਈਆਂ ਇਹਨਾਂ ਦੀਆਂ, ਅਮੀਰਾਂ ਦੀਆਂ, ਪੋਲੀਟੀਸ਼ੀਅਨਾਂ ਦੀਆਂ, ਅਫਸਰਾਂ ਦੀਆਂ, ਇਹ ਤੋਂ ਕੁਝ ਇਨਸਾਫ ਨਹੀਂ ਮਿਲਦਾ। ਅਜੇ ਆਹ ਜਿਹੜੀ ਥੱਲੇ ਵਾਲੀ ਕੋਰਟ ਹੈ, ਇਹ ਤੋਂ ਕੁਝ ਮਿਲ ਜਾਂਦਾ ਹੈ। ਹਾਈ ਕੋਰਟਾਂ, ਸੁਪਰੀਮ ਕੋਰਟਾਂ 'ਚ ਕੁਝ ਨਹੀਂ ਮਿਲਦਾ। ਮੈਂ ਤਾਂ ਬੜੀ ਦੇਰ ਦਾ ਕਹਿ ਰਿਹਾ, ਹੁਣ ਹਿੰਮਤ ਕੀਤੀ ਹੈ ਕਿਸੇ ਨੇ, ਤੇ ਜੇ ਕਿਸੇ ਜੱਜ 'ਚ ਇੰਨੀ ਹਿੰਮਤ ਹੈਗੀ ਹੈ ਤਾਂ ਮੈਨੂੰ ਕਾਲ ਕਰਕੇ ਵੇਖੇ, ਫਿਰ ਉਹ ਹਿਸਟਰੀ ਬਣੂਗੀ ਜਿਹੜੀ ਕਦੇ ਮਿਟਾਈ ਨਹੀਂ ਜਾਊਗੀ। ਮੈਂ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਦੱਸੂਗਾ ਹਾਈ ਕੋਰਟ ਦੇ ਜੱਜ ਦੇ ਵੀ ਤੁਸੀਂ ਕੌਣ ਹੋ। ਤੇ ਇੰਨੀ ਹਿੰਮਤ ਮੈਨੂੰ ਉਮੀਦ ਨਹੀਂ ਕਰਨਗੇ, ਪਰ ਮੈਂ ਚਾਹੁੰਦਾ ਬਿਲਕੁਲ ਕਰਨ, ਤਾਂ ਹੀ ਮੀਡੀਆ ਸਾਹਮਣੇ ਬੋਲ ਰਿਹਾ। ਅੱਜ ਵੀ ਕਹਿ ਰਿਹਾ ਕਿ ਦੁਕਾਨਾਂ ਉਹ ਬੁਲਾਉਣ ਮੈਨੂੰ ਜੇ ਇਹਨਾਂ 'ਚ ਕੋਈ ਹਿੰਮਤ ਹੈਗੀ।
ਬਲਵਿੰਦਰ ਸਿੰਘ ਸੇਖੋਂ ਨੇ ਇਹ ਕਿਹਾ ਕਿ ਮੈਨੂੰ ਇਹੀ ਪਤਾ ਲੱਗਿਆ ਕਿ ਅੰਦਰ ਪ੍ਰੋਡਕਸ਼ਨ ਵਾਰੰਟ ਤੇ, ਪਰ ਜਿਹੜਾ ਨਹੀਂ ਦਿੱਤਾ ਗਿਆ ਈਡੀ ਨੂੰ, ਨਾ ਹੀ ਉਹਨਾਂ ਨੂੰ ਵਿਜੀਲੈਂਸ ਨੂੰ ਰਿਮਾਂਡ ਮਿਲਿਆ, ਪਰ ਰਿਮਾਂਡ ਦੇਣਾ ਚਾਹੀਦਾ ਸੀਗਾ, ਪਰ ਉਹ ਜਿਹੜਾ ਨਿਆਇਕ ਹਿਰਾਸਤ ਤੇ ਭੇਜਿਆ ਹੈ ਉਹ। ਪਰ ਹਲੇ ਜਿਹੜੀ ਹੈ ਭਾਰਤ ਭੂਸ਼ਣ ਆਸ਼ੂ ਦੀ ਮੁਸ਼ਕਲਾਂ ਘਟੀਆਂ ਨਹੀਂ, ਜਦੋਂ ਚਾਹੇ ਵਿਜੀਲੈਂਸ ਜਾਂ ਈਡੀ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਚੋਂ ਵੀ ਲਿਆ ਸਕਦੀ ਹੈ। ਹੁਣ ਦੇਖਣਾ ਹੋਵੇਗਾ ਕਿ ਅਗਲਾ ਇਸ ਦੇ ਵਿੱਚ ਈਡੀ ਜਾਂ ਵਿਜੀਲੈਂਸ ਦੁਬਾਰਾ ਪ੍ਰੋਡਕਸ਼ਨ ਵਾਰੰਟ ਮੰਗਦੀ ਹੈ ਕਿ ਨਹੀਂ ਮੰਗਦੀ ਕੋਰਟ ਦੇ ਕੋਲੋਂ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.